ਹਾਂਜੀ, ਵੀਡੀਓ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਨੂੰ ਇੱਕ ਬਹੁਤ ਪੁਰਾਣੀ ਚੀਜ਼ ਪੁਰਾਣੇ ਜ਼ਮਾਨੇ ਦੀ ਦਿਖਾਉਣ ਲੱਗੀ ਹਾਂ। ਆਹ ਹੈਗੇ ਜੀ ਮਰਤਬਾਨ। ਪੁਰਾਣੇ ਜ਼ਮਾਨੇ ਵਿੱਚ ਇਹਨਾਂ ਵਿੱਚ ਪਾਉਂਦੇ ਸੀ ਅਚਾਰ। ਜੇ 5 ਕਿਲੋ 10 ਕਿਲੋ ਪਾਉਣਾ ਹੁੰਦਾ ਸੀ ਤੇ ਅਚਾਰ ਇਹਨਾਂ ਵੱਡਿਆਂ ਵਿੱਚ ਹੀ ਪਾਇਆ ਜਾਂਦਾ ਸੀ। ਅੱਜ ਕੱਲ੍ਹ ਤਾਂ ਇਹ ਪਾਉਣੋਂ ਹਟ ਗਏ ਜਾਂ ਛੋਟੇ ਛੋਟੇ ਆਉਣ ਲੱਗ ਗਏ। ਇਹਨਾਂ ਨੂੰ ਆਪਾਂ ਡਾਈਨਿੰਗ ਟੇਬਲ 'ਤੇ ਰੱਖ ਦਿੰਦੇ ਬਸ ਪਾ ਕੇ। ਅੱਗੇ ਪਹਿਲਾਂ ਇਹਨਾਂ ਨੂੰ ਵੱਡਿਆਂ 'ਚ ਪਾਉਂਦੇ ਸੀ, ਪਰ ਫਿਰ ਇਹ 'ਚੋਂ ਕੱਢ ਕੱਢ ਕੇ ਛੋਟਿਆਂ 'ਚ ਪਾ ਕੇ ਤੇ ਚਲੋ ਅੱਗੇ ਤਾਂ ਰਿਵਾਜ਼ ਨਹੀਂ ਹੁੰਦੇ ਸੀ ਡਾਈਨਿੰਗ ਟੇਬਲ ਦੇ। ਹੁਣ ਤਾਂ ਬਹੁਤ ਕੁਛ ਆਉਣ ਲੱਗ ਗਿਆ ਔਨਲਾਈਨ। ਵੈਸੇ ਤਾਂ ਸਾਡੇ 35 ਸਾਲ ਇਹ ਸਟੋਰ ਵਿੱਚ ਪਿਆ ਰਿਹਾ ਜੀ, ਵਿੱਚ ਹੀ ਇਹਦਾ ਮਸਾਲਾ ਅਚਾਰ ਦਾ। ਬਸ ਮਨ ਵਿੱਚ ਸੀਗਾ ਬਸ ਇਹਨੂੰ ਕੱਢਣਾ ਬਾਹਰ, ਸਾਫ਼ ਕਰਨਾ, ਬਸ ਕੁਛ ਟਾਈਮ ਹਾਲਾਤ ਇਹੋ ਜਿਹੇ ਬਣ ਰਹੇ ਸੀਗੇ। ਤਾਂ ਮੈਂ ਜੀ ਹੁਣ ਇਹਦਾ ਬਣਾਇਆ ਹੈਗਾ। ਮੈਂ ਤਾਂ ਸਭ ਕੁਛ ਕਰ ਰਹੀ ਹਾਂ ਕਿਉਂਕਿ ਜੀ ਮੈਂ ਸੱਭਿਆਚਾਰ, ਪੰਜਾਬੀ ਸੱਭਿਆਚਾਰ ਬਣਾਉਣਾ ਮਤਲਬ ਕੋਈ ਸ਼ੋਅ ਬਣਾਉਣਾ ਚਾਹੁੰਦੀ, ਸ਼ੋਅਰੂਮ, ਉਹਦੇ ਵਿੱਚ ਸਾਰੀਆਂ ਚੀਜ਼ਾਂ ਰੱਖਣੀਆਂ ਚਾਹੁੰਦੀ ਹਾਂ। ਹੁਣ ਮੈਂ ਕੀ ਕੀਤਾ ਜੀ, ਮੇਰੇ ਕੋਲੇ ਪਈ ਸੀਗੀ ਇੱਕ ਆਹ ਪੁਰਾਣੀ ਮੇਰੇ ਬੇਟੇ ਦੀ ਟੋਪੀ, ਆਹ ਲਾਲ ਰੰਗ ਦੀ। ਇਹਨੂੰ ਮੈਂ ਉਧੇੜ ਲਿਆ ਮੂਹਰੋਂ, ਉਧੇੜ ਕੇ ਇਹਦੇ 'ਤੇ ਮੈਂ ਬਣਾਈ ਜੀ ਆਹ ਡਿਜ਼ਾਈਨਿੰਗ। ਪਹਿਲਾਂ ਆਹ ਡਿਜ਼ਾਈਨਿੰਗ ਬਣਾਈ ਜੀ। ਫਿਰ ਮੈਂ ਇਹਦੇ ਨੀਚੇ ਜਿਹੜੀ ਆਹ ਪੁਰਾਣੀ ਹਰੀ ਪੱਛਮ ਲਾਈ ਹੈ, ਇਹ ਸੀ ਮੇਰੀ ਪੁਰਾਣੀ ਜੈਕਟ, ਫਿਰ ਮੈਂ ਉਹ ਉਧੇੜੀ ਜੀ। ਆਹ ਤਾਂ ਜਿੱਥੇ ਆਪਾਂ ਡੰਡੀ ਫੜਦੇ ਹੁੰਦੇ ਹਾਂ ਜੀ, ਡੰਡੀ ਫੜਨ ਵਾਸਤੇ ਹੇਠ ਹੋਲ ਰੱਖੀ ਹੈ। ਫਿਰ ਮੈਂ ਜੀ ਇਹਦੇ ਨੀਚੇ ਇਹਦੀ ਕੀਤੀ ਹੈ ਮੀਨਾਕਾਰੀ, ਫੁੱਲ ਲਾਏ ਹੈਗੇ ਆ। ਮੀਨਾਕਾਰੀ ਇਹ ਹੈ ਜੀ, ਇਹ ਵੀ ਪੁਰਾਣੀ ਪੱਛਮ ਹੈ, ਇਹ 'ਚ ਨਵਾਂ ਕੁਛ ਨਹੀਂ ਲਾਇਆ, ਇਹ ਸਾਰੀ ਪੁਰਾਣੀ ਪੱਛਮ ਹੈ। ਪੁਰਾਣੀ ਪੱਛਮ ਯੂਜ ਕੀਤੀ ਹੈ ਕਿਉਂਕਿ ਜਿਹੜੀ ਪੁਰਾਣੀ ਹੋਣ ਕਰਕੇ ਬਹੁਤ ਹੀ ਹੋਈ ਪਈ ਸੀਗੀ, ਮਤਲਬ ਜੁੜੀ ਜਿਹੀ ਪਈ ਸੀ। ਮੈਂ ਫਿਰ ਸਾਰਿਆਂ ਨੂੰ ਇੱਕ ਇੱਕ ਫੁੱਲ ਕਰਕੇ ਜੀ ਇਹਦਾ ਕੰਘੇ ਨਾਲ ਵਾਹਿਆ ਇਹਨੂੰ। ਕੰਘੇ ਨਾਲ ਵਾਹ ਕੇ ਲੰਮੇ ਲੰਮੇ ਸਾਰੇ ਹੁਣ ਅਲੱਗ ਅਲੱਗ ਹੋ ਗਏ। ਹੁਣ ਇਹ ਕਿਤੇ ਮਤਲਬ ਜੁੜਨਗੇ ਨਹੀਂ ਆਪਸ ਵਿੱਚ। ਹੁਣ ਮੈਂ ਤੁਹਾਨੂੰ ਉੱਪਰ ਦੇ ਕੇ ਦਿਖਾਉਣੀ ਹੈ ਜੀ ਮਰਤਬਾਨ 'ਤੇ ਇਹਨੂੰ। ਅਚਾਰ ਪਾਉਣ ਵਾਲਾ ਬਰਤਨ ਕਿਸੇ ਵੀ ਗੋਲ ਚੀਜ਼ 'ਤੇ ਵੈਸੇ ਤੁਸੀਂ ਦੇ ਸਕਦੇ ਹੋ। ਗੋਲ ਆਪਣਾ ਕੋਈ ਡੱਬੇ ਹੈ, ਕੋਈ ਆਟਾ ਪਾਉਣ ਵਾਲੇ, ਬਿਸਕੁਟ ਪਾਉਣ ਵਾਲੇ ਨਿੱਕੇ ਨਿੱਕੇ ਕੋਈ। ਆਹ ਦੇਖੋ ਜੀ, ਇਸ ਤਰ੍ਹਾਂ ਇਹਨੂੰ ਆਪਾਂ ਦਿੱਤਾ ਸਜਾ। ਆਹ ਬਣ ਗਿਆ ਜੀ ਆਪਣਾ, ਲੁਕ ਗਿਆ ਜੀ ਆਪਣਾ ਮਰਤਬਾਨ। ਆਪਾਂ ਇਹਦੀ ਕਰਤੀ ਸਜਾਵਟ ਜੀ। ਜਦੋਂ ਰੱਖਾਂਗੇ ਪੰਜਾਬੀ ਸੱਭਿਆਚਾਰ 'ਚ ਫਿਰ ਉਦੋਂ ਆਪਾਂ ਜਿਹਨੂੰ ਮਰਜ਼ੀ ਚੱਕ ਕੇ ਦਿਖਾਓ ਜੀ। ਇਹਦੇ ਹੇਠਾਂ ਕੀ ਹੈ? ਚੀਨੀ ਇੱਕ ਹੈਗਾ, ਚੀਨੀ ਦਾ ਬਰਤਨ ਹੈ, ਅਚਾਰ ਪਾਉਣ ਵਾਲਾ ਵੱਡਾ। ਆਹ ਕੀਤੀ ਹੈ ਜੀ ਆਪਣੀ ਸਾਰੀ ਮੀਨਾਕਾਰੀ। ਆਹ ਸਾਰੇ ਪੁਰਾਣੀ ਪੱਛਮਾਂ ਦੇ ਬਣਾਏ ਆ। ਆਹ ਕੈਪ ਦਾ ਉਤਲਾ ਹਿੱਸਾ ਹੈ, ਇਹ ਯੂਜ ਕੀਤਾ। ਆਹ ਪੁਰਾਣੀ ਜੈਕਟ ਉਧੇੜੀ ਹੈ। ਆਹ ਸਾਰੇ ਫੁੱਲ ਲਾ ਕੇ ਇਹਨੂੰ ਆਪਾਂ ਬਣਾ ਲਿਆ ਜੀ। ਮਨ ਦੀ ਇੱਛਾ ਕਰ ਲਈ ਪੂਰੀ, ਕਿਉਂਕਿ ਮਨ ਵਿੱਚ ਸੀਗਾ ਵੀ ਇਹਨੂੰ ਬਣਾਉਣਾ।
ਲਾਈਕ ਕਰਿਓ ਜੀ ਜੇ ਸੋਹਣਾ ਲੱਗਿਆ ਤਾਂ, ਕਿਉਂਕਿ ਮੈਨੂੰ ਤਾਂ ਇਹ ਤਾਂ ਜ਼ਿਆਦਾ ਸੋਹਣਾ ਲੱਗੂਗਾ, ਕਿਉਂਕਿ ਮੈਂ ਇਹਨਾਂ ਸਾਰੀਆਂ ਚੀਜ਼ਾਂ ਮੇਰੇ ਕੋਲ ਹੋਰ ਵੀ ਬਹੁਤ ਸਾਰੇ ਮਤਲਬ ਬਣਾਏ ਹੋਏ ਆ, ਪਹਿਲਾਂ ਹੀ ਪਾਈ ਹੋਈਆਂ ਵੀਡੀਓ ਵਿੱਚ। ਚੁੰਨੀਆਂ ਦਾ ਇੱਕ ਸਿਰ 'ਤੇ ਦੇਣ ਵਾਲਾ ਵੱਡਾ ਟਾਂਗ 'ਤੇ ਵਿਛਾਉਣ ਵਾਲਾ ਬਣਾਇਆ, ਹੋਰ ਗੋਲ ਰੁਮਾਲ ਵੀ ਪਾ ਰਹੇ ਹਾਂ ਇੱਕ। ਉਹ ਸਾਰਾ ਕੁਛ ਆਪਾਂ ਇਕੱਠਾ ਕਰਕੇ ਇੱਕ ਸ਼ੋਰੂਮ ਬਣਾਉਣਾ ਹੈਗਾ ਕਿਤੇ ਵਧੀਆ ਜਗ੍ਹਾ 'ਤੇ, ਜਿੱਥੇ ਆਮ ਲੋਕ ਵੇਖਣ ਸਕਣ ਅਤੇ ਆਪਣੇ ਬੱਚੇ ਵੀ ਜਦੋਂ ਕਿਤੇ ਇਕੱਠੇ ਹੋਣ, ਬਾਹਰੋਂ ਆਉਣ ਕਿਤੇ, ਉਦੋਂ ਵੇਖਣ ਵੀ ਕਿਤੇ ਕਿਤੇ ਅਸੀਂ ਕੀ ਰੱਖਿਆ।